ਤੁਸੀਂ ਸ਼ਾਇਦ ਸੁਣ ਕੇ ਹੈਰਾਨ ਹੋਵੋਗੇ ਕਿ ਇੱਥੇ ਮੋਰ ਆਉਂਦੇ ਆ ਮੇਰੇ ਘਰ।
ਅੱਛਾ।
ਕਿੰਨੇ ਕਿੰਨੇ ਦਿਨ ਇੱਥੇ ਗੁਜ਼ਾਰ ਕੇ ਜਾਂਦੇ ਨੇ ਉਹ ਮੋਰ।
ਅੱਛਾ, ਇਸ ਛੋਟੇ ਜਿਹੇ ਬਗੀਚੇ 'ਚ?
ਹਾਂਜੀ, ਇਹ ਛੋਟੇ ਜਿਹੇ ਬਗੀਚੇ 'ਚ, ਥੱਲੇ ਉੱਪਰ।
ਕਿਆ ਬਾਤ ਹੈ।
ਮੇਰੇ ਨਾਲ ਨਾਲ ਹੀ ਉੱਤੇ ਛੱਤ ਦੇ ਘੁੰਮਦਾ ਰਹਿੰਦਾ।
ਕਿਆ ਬਾਤ ਹੈ! ਜਿੱਥੇ ਚਿੜੀਆਂ ਨਹੀਂ ਦੇਖਣ ਨੂੰ ਮਿਲਦੀਆਂ, ਇੱਥੇ ਉਹ ਮੋਰ ਵੀ ਆਉਂਦੇ ਨੇ।
ਹਾਂ, ਉੱਥੇ ਮੋਰ ਮਿਲਦੇ ਆ। ਚਿੜੀ ਤਾਂ ਤੁਹਾਡੇ ਸਾਹਮਣੇ ਏਡੀ ਪਿਆਰੀ ਨਜ਼ਰ ਆ ਗਈ ਹੈ।
ਹਾਂ, ਬਿਲਕੁਲ।
ਇਹ ਦੇਖੋ ਕਿੱਡੀ ਪਿਆਰੀ ਚਿੜੀ ਬੈਠੀ ਹੋਈ ਹੈ।
ਹਾਂ।
ਮੈਂ ਕਿਹਾ ਸੀ ਪੰਛੀ ਇੱਥੇ ਬਹੁਤ ਆਉਂਦੇ ਹੈਗੇ ਆ।
ਪੰਛੀ ਤਾਂ ਖਤਮ ਹੀ ਹੋ ਗਏ ਆਪਣੇ ਪੰਜਾਬ 'ਚ।
ਇੱਥੇ ਬਹੁਤ ਆਉਂਦੇ ਆ। ਹੁਣ ਅਜੇ ਇਸ ਵੇਲੇ ਠੰਡ ਬਹੁਤ ਹੈਗੀ ਹੈ, ਤੁਸੀਂ ਥੋੜ੍ਹੇ ਦਿਨਾਂ ਬਾਅਦ ਦੇਖਣਾ ਜਦੋਂ ਫੁੱਲ ਖਿੜੇ ਹੋਣਗੇ ਨਾ, ਉਸ ਵੇਲੇ ਬਹੁਤ, ਹੁਣ ਵੀ ਸ਼ਾਮ ਵੇਲੇ ਬਹੁਤ ਚਹਿਚਹਾਟ ਹੁੰਦੀ।
ਹਾਂ।
ਇਹ ਦੇਖੋ ਕਿੱਡੀ ਪਿਆਰੀ ਚਿੜੀ ਬੈਠੀ ਹੋਈ ਹੈ।
ਹਾਂ।
ਮੈਂ ਕਿਹਾ ਸੀ ਪੰਛੀ ਇੱਥੇ ਬਹੁਤ ਆਉਂਦੇ ਹੈਗੇ ਆ।
ਪੰਛੀ ਤਾਂ ਖਤਮ ਹੀ ਹੋ ਗਏ ਆਪਣੇ ਪੰਜਾਬ 'ਚ।
ਇੱਥੇ ਬਹੁਤ ਆਉਂਦੇ ਆ। ਹੁਣ ਅਜੇ ਇਸ ਵੇਲੇ ਠੰਡ ਬਹੁਤ ਹੈਗੀ ਹੈ, ਤੁਸੀਂ ਥੋੜ੍ਹੇ ਦਿਨਾਂ ਬਾਅਦ ਦੇਖਣਾ ਜਦੋਂ ਫੁੱਲ ਖਿੜੇ ਹੋਣਗੇ ਨਾ, ਉਸ ਵੇਲੇ ਬਹੁਤ, ਹੁਣ ਵੀ ਸ਼ਾਮ ਵੇਲੇ ਬਹੁਤ ਚਹਿਚਹਾਟ ਹੁੰਦੀ ਹੈ ਇੱਥੇ ਪੰਛੀ।
ਹਾਂ। ਇਹ ਵੀ ਪੱਤਿਆਂ ਤੇ ਬੈਠਣਾ।
ਔਰ ਤੁਸੀਂ ਸ਼ਾਇਦ ਸੁਣ ਕੇ ਹੈਰਾਨ ਹੋਵੋਗੇ ਕਿ ਇੱਥੇ ਮੋਰ ਆਉਂਦੇ ਆ ਮੇਰੇ ਘਰ।
ਅੱਛਾ।
ਮੈਂ ਸ਼ਾਰਟਸ ਭੇਜ ਦਿਆਂਗਾ ਤੁਹਾਨੂੰ ਉਹਨਾਂ ਦੇ।
ਠੀਕ ਹੈ।
ਕਿੰਨੇ ਕਿੰਨੇ ਦਿਨ ਇੱਥੇ ਗੁਜ਼ਾਰ ਕੇ ਜਾਂਦੇ ਨੇ ਉਹ ਮੋਰ।
ਅੱਛਾ, ਇਸ ਛੋਟੇ ਜਿਹੇ ਬਗੀਚੇ 'ਚ? ਵਾਹ, ਕਿਆ ਬਾਤ ਹੈ।
ਹਾਂਜੀ, ਇਹ ਛੋਟੇ ਜਿਹੇ ਬਗੀਚੇ 'ਚ, ਥੱਲੇ ਉੱਪਰ। ਮੈਂ ਉੱਪਰ ਬਗੀਚੇ ਦੇ ਵਿੱਚ ਮਾਰਨਿੰਗ ਵਾਕ ਕਰਦਾ ਹੋਇਆ ਤੁਹਾਡੇ ਨਾਲ ਮੋਰ ਨੂੰ ਦਿਖਾਵਾਂਗਾ।
ਹੂੰ। ਠੀਕ ਹੈ ਜੀ।
ਉਹ ਮੇਰੇ ਨਾਲ ਨਾਲ ਹੀ ਉੱਤੇ ਛੱਤ ਦੇ ਘੁੰਮਦਾ ਰਹਿੰਦਾ।
ਕਿਆ ਬਾਤ ਹੈ! ਜਿੱਥੇ ਚਿੜੀਆਂ ਨਹੀਂ ਦੇਖਣ ਨੂੰ ਮਿਲਦੀਆਂ, ਇੱਥੇ ਉਹ ਮੋਰ ਵੀ ਆਉਂਦੇ ਨੇ।
ਹਾਂ, ਉੱਥੇ ਮੋਰ ਮਿਲਦੇ ਆ। ਚਿੜੀ ਤਾਂ ਤੁਹਾਡੇ ਸਾਹਮਣੇ ਏਡੀ ਪਿਆਰੀ ਨਜ਼ਰ ਆ ਗਈ ਹੈ।
ਹਾਂ, ਬਿਲਕੁਲ ਬਿਲਕੁਲ।
ਤੇ ਤਿੱਤਲੀਆਂ, ਭੌਂਰੇ ਵੀ ਇੱਥੇ ਬਹੁਤ ਆਉਂਦੇ ਆ।
ਹੂੰ।
ਇਸ ਤੋਂ ਬਿਨਾਂ ਮੇਰੇ ਕੋਲ ਹੋਰ ਇੱਧਰਲੇ ਪਾਸੇ ਵੀ ਕਾਫੀ ਫਰੂਟ ਪਲਾਂਟਸ ਹੈਗੇ ਨੇ।
ਠੀਕ ਹੈ, ਆਜੋ ਦੇਖਦੇ ਹਾਂ ਜੀ।
ਇਹਦੇ ਉੱਤੇ ਬਹੁਤ ਹੀ ਜ਼ਿਆਦਾ ਫਰੂਟਸ ਲੱਗਦੇ ਨੇ।
ਹੂੰ।
ਚਕੋਤਰਾ ਜਿਹਨੂੰ ਕਹਿੰਦੇ ਆ ਆਪਾਂ ਪੰਜਾਬੀ 'ਚ, ਐਡੇ ਐਡੇ ਵੱਡੇ ਸਾਈਜ਼ ਦੇ ਹੁੰਦੇ ਆ ਔਰ ਅੰਦਰੋਂ ਲਾਲ ਹੁੰਦਾ ਹੈ ਫਰੂਟ।
ਠੀਕ ਹੈ, ਠੀਕ ਹੈ।
ਵਿਟਾਮਿਨ ਸੀ ਬਹੁਤ ਜ਼ਿਆਦਾ ਹੁੰਦਾ ਇਹਦੇ ਵਿੱਚ।
ਹੂੰ।
ਇਹ ਕਾਫੀ ਯਾਨੀ ਇਹਨਾਂ ਭਰਿਆ ਪਿਆ ਹੁੰਦਾ। ਇਹਦੀ ਪੁਰਾਣੀਆਂ ਫੋਟੋਜ਼ ਕਿਤੇ ਮੈਂ ਤੁਹਾਨੂੰ ਦਿਖਾਵਾਂ ਅਜੇ।
ਹੂੰ। ਫਿਲਹਾਲ ਪਤਝੜ ਦਾ ਮੌਸਮ ਹੈ ਨਾ, ਤਾਂ ਪੱਤੇ ਵਗੈਰਾ ਸਾਰੇ।
ਪਤਝੜ ਦਾ ਮੌਸਮ ਹੈ, ਦਸੰਬਰ ਸ਼ੁਰੂ ਤੱਕ ਇਹਦੇ ਤੇ ਫਰੂਟ ਸੀਗੇ।
ਠੀਕ ਹੈ।
ਇਸ ਤੋਂ ਬਿਨਾਂ ਫਿਰ ਇਹ ਪਪੀਤਾ ਹੈ ਥੱਲੇ, ਔਰ ਪਿੱਛੇ ਅਮਰੂਦ ਦੇ ਬੂਟੇ, ਅਨਾਰ, ਔਰ ਇਹ ਖੱਬੇ ਪਾਸੇ ਕਿੰਨੋ ਹੈ ਲੱਗਾ ਹੋਇਆ।
ਹੂੰ, ਤੁਸੀਂ ਦੱਸ ਦਿਓ ਕੋਈ।
ਇਹ ਕਿੰਨੋ ਹੈਗਾ ਜੀ। ਉਹ ਸੰਤਰਾ ਹੈ ਉਧਰ। ਥੱਲੇ ਨਾਲ ਨਾਲ ਖਾਲੀ ਥਾਂ ਦੇ ਉੱਤੇ ਸਬਜ਼ੀ ਉਗਾ ਲਈਦੀ ਹੈ।
ਹੂੰ।
ਤੁਸੀਂ ਸ਼ਾਇਦ ਸੁਣ ਕੇ ਹੈਰਾਨ ਹੋਵੋਗੇ ਕਿ ਇੱਥੇ ਮੋਰ ਆਉਂਦੇ ਆ ਮੇਰੇ ਘਰ।
ਅੱਛਾ।
ਕਿੰਨੇ ਕਿੰਨੇ ਦਿਨ ਇੱਥੇ ਗੁਜ਼ਾਰ ਕੇ ਜਾਂਦੇ ਨੇ ਉਹ ਮੋਰ।
ਅੱਛਾ, ਇਸ ਛੋਟੇ ਜਿਹੇ ਬਗੀਚੇ 'ਚ? ਵਾਹ, ਕਿਆ ਬਾਤ ਹੈ।
ਹਾਂਜੀ, ਇਹ ਛੋਟੇ ਜਿਹੇ ਬਗੀਚੇ 'ਚ, ਥੱਲੇ ਉੱਪਰ।
ਮੇਰੇ ਨਾਲ ਨਾਲ ਹੀ ਉੱਤੇ ਛੱਤ ਦੇ ਘੁੰਮਦਾ ਰਹਿੰਦਾ।
ਕਿਆ ਬਾਤ ਹੈ! ਜਿੱਥੇ ਚਿੜੀਆਂ ਨਹੀਂ ਦੇਖਣ ਨੂੰ ਮਿਲਦੀਆਂ, ਇੱਥੇ ਉਹ ਮੋਰ ਵੀ ਆਉਂਦੇ ਨੇ।
ਹਾਂ, ਉੱਥੇ ਮੋਰ ਮਿਲਦੇ ਆ। ਚਿੜੀ ਤਾਂ ਤੁਹਾਡੇ ਸਾਹਮਣੇ ਏਡੀ ਪਿਆਰੀ ਨਜ਼ਰ ਆ ਗਈ ਹੈ।
ਹਾਂ,
ਇਹ ਦੇਖੋ ਕਿੱਡੀ ਪਿਆਰੀ ਚਿੜੀ ਬੈਠੀ ਹੋਈ ਹੈ।
ਹਾਂ।
ਮੈਂ ਕਿਹਾ ਸੀ ਪੰਛੀ ਇੱਥੇ ਬਹੁਤ ਆਉਂਦੇ ਹੈਗੇ ਆ।
ਪੰਛੀ ਤਾਂ ਖਤਮ ਹੀ ਹੋ ਗਏ ਆਪਣੇ ਪੰਜਾਬ 'ਚ।
ਇੱਥੇ ਬਹੁਤ ਆਉਂਦੇ ਆ। ਹੁਣ ਅਜੇ ਇਸ ਵੇਲੇ ਠੰਡ ਬਹੁਤ ਹੈਗੀ ਹੈ, ਤੁਸੀਂ ਥੋੜ੍ਹੇ ਦਿਨਾਂ ਬਾਅਦ ਦੇਖਣਾ ਜਦੋਂ ਫੁੱਲ ਖਿੜੇ ਹੋਣਗੇ ਨਾ, ਉਸ ਵੇਲੇ ਬਹੁਤ, ਹੁਣ ਵੀ ਸ਼ਾਮ ਵੇਲੇ ਬਹੁਤ ਚਹਿਚਹਾਟ ਹੁੰਦੀ।
ਹਾਂ।
ਇਹ ਦੇਖੋ ਕਿੱਡੀ ਪਿਆਰੀ ਚਿੜੀ ਬੈਠੀ ਹੋਈ ਹੈ।
ਹਾਂ।
ਮੈਂ ਕਿਹਾ ਸੀ ਪੰਛੀ ਇੱਥੇ ਬਹੁਤ ਆਉਂਦੇ ਹੈਗੇ ਆ।
ਪੰਛੀ ਤਾਂ ਖਤਮ ਹੀ ਹੋ ਗਏ ਆਪਣੇ ਪੰਜਾਬ 'ਚ।
ਇੱਥੇ ਬਹੁਤ ਆਉਂਦੇ ਆ। ਹੁਣ ਅਜੇ ਇਸ ਵੇਲੇ ਠੰਡ ਬਹੁਤ ਹੈਗੀ ਹੈ, ਤੁਸੀਂ ਥੋੜ੍ਹੇ ਦਿਨਾਂ ਬਾਅਦ ਦੇਖਣਾ ਜਦੋਂ ਫੁੱਲ ਖਿੜੇ ਹੋਣਗੇ ਨਾ, ਉਸ ਵੇਲੇ ਬਹੁਤ, ਹੁਣ ਵੀ ਸ਼ਾਮ ਵੇਲੇ ਬਹੁਤ ਚਹਿਚਹਾਟ ਹੁੰਦੀ ਹੈ ਇੱਥੇ ਪੰਛੀ।
ਹਾਂ। ਇਹ ਵੀ ਪੱਤਿਆਂ ਤੇ ਬੈਠਣਾ।
ਔਰ ਤੁਸੀਂ ਸ਼ਾਇਦ ਸੁਣ ਕੇ ਹੈਰਾਨ ਹੋਵੋਗੇ ਕਿ ਇੱਥੇ ਮੋਰ ਆਉਂਦੇ ਆ ਮੇਰੇ ਘਰ।
ਅੱਛਾ।
ਮੈਂ ਸ਼ਾਰਟਸ ਭੇਜ ਦਿਆਂਗਾ ਤੁਹਾਨੂੰ ਉਹਨਾਂ ਦੇ।
ਠੀਕ ਹੈ।
ਕਿੰਨੇ ਕਿੰਨੇ ਦਿਨ ਇੱਥੇ ਗੁਜ਼ਾਰ ਕੇ ਜਾਂਦੇ ਨੇ ਉਹ ਮੋਰ।
ਅੱਛਾ, ਇਸ ਛੋਟੇ ਜਿਹੇ ਬਗੀਚੇ 'ਚ। ਵਾਹ, ਕਿਆ ਬਾਤ ਹੈ!
ਹਾਂਜੀ, ਇਹ ਛੋਟੇ ਜਿਹੇ ਬਗੀਚੇ 'ਚ ਥੱਲੇ ਉੱਪਰ, ਮੈਂ ਉੱਪਰ ਬਗੀਚੇ ਦੇ ਵਿੱਚ ਮਾਰਨਿੰਗ ਵਾਕ ਕਰਦਾ ਹੋਇਆ ਤੁਹਾਡੇ ਨਾਲ ਮੋਰ ਨੂੰ ਦਿਖਾਵਾਂਗਾ।
ਹੂੰ। ਠੀਕ ਹੈ ਜੀ।
ਉਹ ਮੇਰੇ ਨਾਲ ਨਾਲ ਹੀ ਉੱਤੇ ਛੱਤ ਦੇ ਘੁੰਮਦਾ ਰਹਿੰਦਾ।
ਕਿਆ ਬਾਤ ਹੈ! ਜਿੱਥੇ ਚਿੜੀਆਂ ਨਹੀਂ ਦੇਖਣ ਨੂੰ ਮਿਲਦੀਆਂ, ਇੱਥੇ ਉਹ ਮੋਰ ਵੀ ਆਉਂਦੇ ਨੇ।
ਹਾਂ, ਉੱਥੇ ਮੋਰ ਮਿਲਦੇ ਆ। ਚਿੜੀ ਤਾਂ ਤੁਹਾਡੇ ਸਾਹਮਣੇ ਏਡੀ ਪਿਆਰੀ ਨਜ਼ਰ ਆ ਗਈ ਹੈ।
ਹਾਂ, ਬਿਲਕੁਲ ਬਿਲਕੁਲ।
ਤੇ ਤਿੱਤਲੀਆਂ, ਭੌਂਰੇ ਵੀ ਇੱਥੇ ਬਹੁਤ ਆਉਂਦੇ ਆ।
ਹੂੰ।
ਇਸ ਤੋਂ ਬਿਨਾਂ ਮੇਰੇ ਕੋਲ ਹੋਰ ਇੱਧਰਲੇ ਪਾਸੇ ਵੀ ਕਾਫੀ ਫਰੂਟ ਪਲਾਂਟਸ ਹੈਗੇ ਨੇ।
ਠੀਕ ਹੈ, ਆਜੋ ਦੇਖਦੇ ਹਾਂ ਜੀ।
ਇਹਦੇ ਉੱਤੇ ਬਹੁਤ ਹੀ ਜ਼ਿਆਦਾ ਫਰੂਟਸ ਲੱਗਦੇ ਨੇ।
ਹੂੰ।
ਚਕੋਤਰਾ ਜਿਹਨੂੰ ਕਹਿੰਦੇ ਆ ਆਪਾਂ ਪੰਜਾਬੀ 'ਚ, ਐਡੇ ਐਡੇ ਵੱਡੇ ਸਾਈਜ਼ ਦੇ ਹੁੰਦੇ ਆ ਔਰ ਅੰਦਰੋਂ ਲਾਲ ਹੁੰਦਾ ਹੈ ਫਰੂਟ।
ਠੀਕ ਹੈ, ਠੀਕ ਹੈ।
ਵਿਟਾਮਿਨ ਸੀ ਬਹੁਤ ਜ਼ਿਆਦਾ ਹੁੰਦਾ ਇਹਦੇ ਵਿੱਚ।
ਹੂੰ।
ਇਹ ਕਾਫੀ ਯਾਨੀ ਇਹਨਾਂ ਭਰਿਆ ਪਿਆ ਹੁੰਦਾ। ਇਹਦੀ ਪੁਰਾਣੀਆਂ ਫੋਟੋਜ਼ ਕਿਤੇ ਮੈਂ ਤੁਹਾਨੂੰ ਦਿਖਾਵਾਂ ਅਜੇ।
ਹੂੰ। ਫਿਲਹਾਲ ਪਤਝੜ ਦਾ ਮੌਸਮ ਹੈ ਨਾ, ਤਾਂ ਪੱਤੇ ਵਗੈਰਾ ਸਾਰੇ।
ਪਤਝੜ ਦਾ ਮੌਸਮ ਹੈ, ਦਸੰਬਰ ਸ਼ੁਰੂ ਤੱਕ ਇਹਦੇ ਤੇ ਫਰੂਟ ਸੀਗੇ।
ਠੀਕ ਹੈ।
ਇਸ ਤੋਂ ਬਿਨਾਂ ਫਿਰ ਇਹ ਪਪੀਤਾ ਹੈ ਥੱਲੇ ਔਰ ਪਿੱਛੇ ਅਮਰੂਦ ਦੇ ਬੂਟੇ, ਅਨਾਰ, ਔਰ ਇਹ ਖੱਬੇ ਪਾਸੇ ਕਿੰਨੋ ਹੈ ਲੱਗਾ ਹੋਇਆ।
ਹੂੰ, ਤੁਸੀਂ ਦੱਸ ਦਿਓ ਫਿਰ।
ਇਹ ਕਿੰਨੋ ਹੈਗਾ ਜੀ। ਉਹ ਸੰਤਰਾ ਹੈ ਉਧਰ। ਥੱਲੇ ਨਾਲ ਨਾਲ ਖਾਲੀ ਥਾਂ ਦੇ ਉੱਤੇ ਸਬਜ਼ੀ ਉਗਾ ਲਈਦੀ ਹੈ।
ਹੂੰ।